ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਆਸ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਅਸੀਂ ਪਹੁੰਚੇ ਹੋਏ ਹਾਂ ਆਨੰਦ ਵੈਬ ਸੀਰੀਜ਼ ਦੇ ਸੈੱਟ ਤੇ ਛਾਜਲਾ ਪਿੰਡ। ਅੱਜ ਕਾਫੀ ਆਰਟਿਸਟ ਨੇ, ਕੁਛ ਚਲੇ ਗਏ ਨੇ, ਕੁਛਾਂ ਦੇ ਸੀਨ ਹਜੇ ਕਰਨ ਵਾਲੇ ਪਏ ਨੇ, ਸਾਡੇ ਵੀ ਕਰਨ ਵਾਲੇ ਸੀਨ ਹਜੇ ਹੈਗੇ ਆ। ਸੋ ਮੇਰਾ ਤੇ ਰਾਜ ਪਟਾਲ ਦਾ ਸੀਨ ਸੀ, ਸੁਨੀਤਾ ਪਟਾਲ, ਤੇ ਸੀਨ ਕਰਕੇ ਰੋਣਾ ਆ ਗਿਆ ਸਾਨੂੰ ਸੀਨ ਵਿੱਚ ਦੋ ਵਾਰੀ। ਅੱਜ ਰੋਣ ਵਾਲਾ ਸੀਨ ਮੈਂ ਕੀਤਾ, ਦੋ ਵਾਰੀ ਕੀਤਾ ਰਾਜ ਭੈਣ ਜੀ ਨੇ। ਸੋ ਦੀਦੀ ਆ ਜਾਓ। ਸਾਡੇ ਮੁੰਡੇ ਨਸ਼ੇ ਤੇ ਲੱਗੇ ਹੋਏ ਆ।
ਹਾਂਜੀ, ਤੇ ਅੱਜ ਹਾਲਤ ਬਹੁਤ ਜ਼ਿਆਦਾ ਬੁਰੀ ਹੋ ਰਹੀ ਹੈਗੀ ਹਨਾ।
ਬਹੁਤ ਸੱਚੀ ਰੋਣ ਲੱਗ ਪਈਆਂ ਸੀ ਦੋਨੇ ਜਦੋਂ ਹੰਸੇ ਦੇ ਬੰਨਣ ਦਾ ਸੀਨ ਤੁਸੀਂ ਨੈਕਸਟ ਐਪੀਸੋਡ ਵਿੱਚ ਦੇਖੋਗੇ।
ਸੱਚੀ ਰੋਣਾ ਹੀ ਰੋਣਾ ਆਈ ਜਾਂਦਾ ਅੱਜ। ਹਾਂ,
ਮੇਰਾ ਉਦੋਂ ਵੀ ਰੋਣਾ ਨਿਕਲ ਗਿਆ, ਕਿਉਂਕਿ ਸਾਡੇ ਪਿੰਡ ਦੀ ਘਟਨਾ ਆ ਵੀ ਜਦੋਂ ਚੋਰੀ ਇੱਕ ਮੁੰਡੇ ਨੇ ਕਰ ਲਈ, ਉਹਨੂੰ ਸਫੈਦੇ ਨਾਲ ਬੰਨ੍ਹ ਲਿਆ ਸੀਗਾ। ਸੋ ਅਸੀਂ ਵੀ ਹੰਸੇ ਨੂੰ ਬੰਨਿਆ, ਉਦੋਂ ਵੀ ਮੇਰਾ ਰੋਣਾ ਨਿਕਲ ਗਿਆ। ਹੁਣ ਇਹਦਾ ਇਹਦਾ ਮੁੰਡਾ ਕੀੜੂ ਆ, ਕੀੜੂ ਵੀ ਨਸ਼ੇ ਕਰਦਾ ਹੰਸੇ ਨਾਲ ਰਲ ਕੇ, ਸੋ ਇਸ ਕਰਕੇ ਇਹਦਾ ਵੀ ਰੋਣਾ ਨਿਕਲ ਗਿਆ।
ਮੇਰਾ ਮੁੰਡਾ ਨਸ਼ੇ ਕਰਦਾ।
ਫੌਜੀ ਦੀ ਵਾਈਫ ਦਾ ਕਰੈਕਟਰ ਇਹਨਾਂ ਦਾ ਬਹੁਤ ਅੱਛਾ, ਜੱਟ ਵੀ ਟਰੈਕਰਸ ਤੇ ਕਾਫੀ ਟਾਈਮ ਬਾਅਦ ਇਹਨਾਂ ਦੀ ਵਾਪਸੀ ਹੋਈ ਆ।
ਹਾਂ, ਬਹੁਤ ਟਾਈਮ ਬਾਅਦ ਹੋਈ ਹੈ ਵਾਪਸੀ ਇੱਥੇ।
ਸੋ
ਤੇ ਮੈਨੂੰ ਲਿਆਉਣ ਵਾਲੇ ਹੁਣ ਨੇ ਕੁਲਦੀਪ ਮੈਡਮ।
ਆ <laughs> ਕੋਈ ਨਹੀਂ, ਕੋਈ ਨਹੀਂ।
ਹਾਂ ਨਾ, ਮੈਨੂੰ ਕੁਲਦੀਪ ਮੈਡਮ ਲਿਆਉਣ ਵਾਲੇ ਨੇ ਕਿਉਂਕਿ ਹਾਂ, ਇਕੱਠੇ ਆ, ਮਿਲਦੇ ਆ ਕੱਲ੍ਹ ਨੂੰ ਫੇਰ।
ਸੋ ਅਸੀਂ ਜੱਗੀ ਟੀਵੀ ਤੇ ਵੀ ਕੱਲ੍ਹ ਨੂੰ ਇਕੱਠੀਆਂ ਹੀ ਆ। ਜੱਗੀ ਟੀਵੀ ਤੇ ਕੱਲ੍ਹ ਨੂੰ ਫੇਰ ਮਿਲਦੇ ਆ।
ਹਾਂ,
ਮੈਂ ਤਾਂ ਕਹਿੰਦੀ ਸੀ ਸਕੂਟਰੀ ਤੇ ਚਲੇ ਚੱਲਣਾ, ਪਟਿਆਲੇ ਖੜਾ ਹੀ ਕਰਦੇ ਆ ਇੱਥੇ ਕਿਤੇ।
ਤੂੰ ਮੇਰੇ ਕੋਲੇ ਅੱਜ ਅੱਜ ਤੂੰ ਪਟਾਲਾ ਰਹਿ ਜਾ, ਆਪਾਂ ਇਕੱਠੀ ਵਗ ਚੱਲਾਂਗੇ।
ਲੈ ਮੇਰੇ ਕੋਲ ਸੂਟ ਹੈ ਨਹੀਂ, ਇੱਕੋ ਹੀ ਤਾਂ ਸੂਟ ਲਿਆਂਦਾ ਅੱਜ।
ਉੱਥੇ ਗਏ ਪਾਉਣੇ ਨੇ, ਉੱਥੇ ਦੋ ਸੂਟ ਪਾਉਣੇ ਨੇ, ਉੱਥੇ ਦੋ ਪਾਉਣੇ
ਸੂਟ ਤਾਂ ਤਿੰਨ ਚਾਰ, ਇੱਕ ਇੱਕੋ ਹੀ ਆਹੀ ਸੂਟ ਲਿਆਂਦਾ, ਕਿਉਂਕਿ ਨਾ ਅੱਗੇ ਮੈਂ ਟੈਚੀ ਲਿਆਉਂਦੀ ਹਾਂ ਹਰ ਜਗ੍ਹਾ, ਅੱਜ ਮੈਂ ਟੈਚੀ ਨਹੀਂ ਲਿਆਉਂਦੀ।
ਹੈ ਨਹੀਂ ਹੋਰ।
ਮੈਂ ਕਿਹਾ ਇੰਦਰ ਸਰ ਹੋਰ ਇਕੱਠੀਆਂ।
ਤੂੰ ਮੇਰੇ ਕੋਲੇ ਰਹਿ ਜਾਂਦੀ, ਸਵੇਰੇ ਆਪਾਂ ਇਕੱਠੀ ਚੱਲ ਜਾਂਦੀ ਬਸ।
ਹਾਂ, ਪਰ ਕੱਲ੍ਹ ਨੂੰ ਮੈਂ ਰੂਮ 'ਚ ਨਹੀਂ ਨਾ ਜਾਣਾ, ਕੱਲ੍ਹ ਨੂੰ ਮੈਂ ਫਿਰ ਸਿਰੋਂ ਜਾਂ ਮੈਨੂੰ ਕੱਪੜੇ, ਨਾਈਟ ਸੂਟ, ਬਰੱਸ਼ ਵਗੈਰਾ ਸਾਰਾ ਕੁਛ ਚਾਹੀਦਾ।
ਹਾਂ, ਦੇਖ ਲੈ ਜੇ ਸਲਾਹ ਬਣਦੀ ਹੈ। ਹੂੰ,
ਅਤੇ ਬਾਕੀ ਦੇਖੋ ਜੀ, ਬਹੁਤ ਅੱਛਾ ਸਾਡਾ ਕਰੈਕਟਰ ਹੈ ਦੋਨਾਂ ਦਾ ਇਹਦੇ ਵਿੱਚ। ਆਨੰਦ ਵੈਬ ਸੀਰੀਜ਼ ਦਾ ਇੱਕ ਕੀੜੂ ਦੀ ਮਦਰ ਦਾ ਕਰੈਕਟਰ ਪਲੇ ਕਰ ਰਹੇ ਨੇ ਅਤੇ ਮੈਂ ਹੰਸੇ ਦੀ ਮਦਰ ਦਾ। ਤੁਸੀਂ ਹੰਸੇ ਨੂੰ, ਕੀੜੂ ਨੂੰ, ਸਾਰਿਆਂ ਨੂੰ ਬਹੁਤ ਪਿਆਰ ਦੇ ਰਹੇ ਹੋ। ਅਤੇ ਕੱਲ੍ਹ ਨੂੰ ਜੱਗੀ ਟੀ ਵੀ 'ਤੇ ਵੀ ਜਿਹੜੀ ਸਾਡੀ ਵੈਬ ਸੀਰੀਜ਼ ਚੱਲ ਰਹੀ ਹੈ ਦੇਸੀ ਹੰਗਾਮਾ, YouTube channel 'ਤੇ ਚੱਕਵਾਂ ਲਾਣਾ, ਉਹਦੇ 'ਤੇ ਵੀ ਬਹੁਤ ਅੱਛਾ ਭੈਣ ਜੀ ਹੁਣਾਂ ਦਾ ਕਰੈਕਟਰ ਹੈ ਅਤੇ ਅਸੀਂ ਹਰ ਮੰਗਲਵਾਰ ਉੱਥੇ ਇਕੱਠੀਆਂ ਹੋਈ ਦੀਆਂ।
ਚੱਕ ਮਲਾਣਾ। ਹੂੰ, ਚਲੋ ਠੀਕ ਆ, ਮਿਲਦੇ ਹਾਂ।
ਹਾਂ, ਤੁਸੀਂ ਹੁਣ ਚਲੇ ਜਾਣਾ, ਇੱਦਾਂ ਚਲੇ ਜਾਣਾ?
ਹਾਂ, ਫਿਰ ਮੈਂ ਵਗ ਜਾਂਦੀ ਹੋ ਨਾ, ਮੈਂ ਕੱਪੜੇ ਚੇਂਜ ਕਰਦੀ ਹਾਂ।
ਹਾਂ, ਕਰ ਲਓ, ਕਰ ਲਓ, ਠੀਕ ਹੈ।
ਹਾਂ, ਕੱਪੜੇ ਚੇਂਜ ਕਰ।
ਅਤੇ ਭੈਣ ਜੀ ਹੁਣਾਂ ਦਾ ਕਰੈਕਟਰ ਖਤਮ ਹੋ ਗਿਆ, ਥੰਬਨੇਲ ਹੋ ਗਿਆ ਅਤੇ ਹੁਣ ਭੈਣ ਜੀ ਹੁਣੀ ਜਾਣਗੇ ਵਾਪਸ। ਹਾਂ, ਅਤੇ ਭੈਣ ਜੀ ਹੁਣੀ ਜਾਣਗੇ ਹੁਣ। ਬਾਕੀ ਵਾਹਿਗੁਰੂ ਦੀ ਮਿਹਰ ਨਾਲ ਬਹੁਤ ਅੱਛਾ ਕੰਮ ਚੱਲ ਰਿਹਾ ਹੈ, ਵੱਡੇ ਵੱਡੇ ਚੈਨਲਾਂ 'ਤੇ ਕੰਮ ਕਰ ਰਹੇ ਹਾਂ, ਜਿਹਦੇ ਵਿੱਚ ਜੱਗੀ ਟੀ ਵੀ, ਆਪਣੇ ਇੰਦਰ ਜੱਸ ਜਸ਼ਨ ਫਿਲਮਸ। ਅੱਜ ਆਰ ਡੀ ਐਚ ਵਾਲਿਆਂ ਦਾ ਕਾਫੀ ਟਾਈਮ ਬਾਅਦ ਫੋਨ ਆਇਆ ਅਤੇ ਉਹਨਾਂ ਨਾਲ ਵੀ ਕਰ ਰਹੇ ਹਾਂ। ਬਾਕੀ ਭਾਈ ਨਸ਼ਿਆਂ ਤੋਂ ਦੂਰ ਰਹੋ, ਸਾਡੀ ਇਹ ਵੈਬ ਸੀਰੀਜ਼ ਨਸ਼ਿਆਂ ਦੇ ਖਿਲਾਫ ਹੈ ਅਤੇ ਜਿੰਨਾ ਹੋ ਸਕੇ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖੋ, ਸਿਹਤ ਵੱਲ ਧਿਆਨ ਦਿਓ, ਆਪਣੀ ਵੀ, ਆਪਣੇ ਬੱਚਿਆਂ ਦੀ ਵੀ।
ਪੋਸਟ ਅੱਜ ਕੋਈ ਪਾਈ ਨਹੀਂ ਹਜੇ, ਪਾਵਾਂਗੇ ਜ਼ਰੂਰ ਪੋਸਟ। ਅਤੇ ਬਾਕੀ ਹੋਰ ਜਿਹੜੇ ਆਰਟਿਸਟ ਆਏ ਆ, ਉਹਨਾਂ ਨੂੰ ਵੀ ਜ਼ਰੂਰ ਮਿਲਾਉਂਗੀ ਮੈਂ। ਫਿਲਹਾਲ ਬੈਠੀ ਹਾਂ ਇੱਥੇ ਇਕੱਲੀ। ਅਤੇ ਹੋਰ ਸੁਣਾਓ, ਤੁਹਾਡਾ ਪਰਿਵਾਰ ਕਿੱਦਾਂ, ਠੀਕ ਹੈ? ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਹਾਂ, ਸਰਹੰਦ ਗੁਰੂ ਘਰ ਮੱਥਾ ਟੇਕ ਕੇ ਆਏ ਸੀ, ਨਾਲੇ ਸ਼ੂਟ ਕਰਕੇ ਆਏ ਸੀ ਦੋ ਦਿਨ ਦਾ। ਅਤੇ ਬਹੁਤ ਸੋਹਣੀ ਸਾਡੀ ਅਲਫਾਜ਼ ਵਨ ਵੈਬ ਸੀਰੀਜ਼, ਅਲਫਾਜ਼ ਵਨ YouTube 'ਤੇ ਬਹੁਤ ਸੋਹਣੇ ਦੋ ਪਾਰਟ ਆਏ ਆ, ਦਾਦਾ ਦਾਦੀ ਦੀਆਂ ਬਾਤਾਂ ਅਤੇ ਛੋਟੇ ਸਾਹਿਬਜ਼ਾਦਿਆਂ 'ਤੇ ਬਣਾਈ ਆ ਕਿ ਅੱਜ ਕੱਲ੍ਹ ਦੇ ਬੱਚੇ ਕਿੱਧਰ ਨੂੰ ਤੁਰ ਰਹੇ ਨੇ, ਕਿੱਧਰ ਨੂੰ ਨਹੀਂ। ਸੋ ਜ਼ਰੂਰ ਦੇਖਿਓ ਜਾ ਕੇ ਅਲਫਾਜ਼ ਵਨ 'ਤੇ। ਬਾਕੀ ਮਿਊਜ਼ਿਕ ਹਟ ਟੀ ਵੀ, ਉਹ ਵੀ ਅੱਛੇ ਅੱਛੇ ਬਹੁਤ ਘੈਂਟ ਘੈਂਟ ਕੰਸੈਪਟ ਬਣਾਉਂਦੇ ਆ। ਅੱਜ ਕੱਲ੍ਹ ਵੀ ਉੱਥੇ ਸੀਗਾ ਸ਼ੂਟ। ਬਾਕੀ ਬਣੇ ਰਹੋ ਬਲੌਗ ਦੇ ਨਾਲ, ਫੇਰ ਬਲੌਗ ਬਣਾਉਣੀ ਆ। ਧੰਨਵਾਦ ਜੀ, ਬਾਏ। ਦੋਸਤੋ, ਸ਼ੂਟ ਹੋ ਗਿਆ ਖਤਮ ਨੰਦ ਵੈਬ ਸੀਰੀਜ਼ ਦਾ। ਚਾਰ ਵੱਜ ਚੁੱਕੇ ਨੇ ਤੇ ਜੱਗੀ ਜਾ ਰਿਹਾ ਸਾਨੂੰ ਛੱਡਣ। ਸੋ ਇੱਕ ਸੀਨ ਰਹਿ ਗਿਆ ਹੀਰ ਤੇ ਹਰਮਨ ਦਾ, ਉਹ ਸੁਨਾਮ ਕੱਢਣਗੇ। ਬਾਕੀ ਭਾਈ ਟਾਈਮ ਨਾਲ ਹੀ ਧੁੰਦ ਤੋਂ ਪਹਿਲਾਂ ਪਹਿਲਾਂ ਕਮਰਿਆਂ 'ਚ ਜਾਈਏ, ਘਰਾਂ ਨੂੰ ਜਾਈਏ, ਤਾਂ ਜੋ ਠੰਡ ਤੋਂ ਧੁੰਦ ਤੋਂ ਬਚਾਅ ਹੋ ਸਕੇ। ਸੋ ਰੈਡੀ ਹਾਂ ਜੀ ਘਰ ਜਾਣ ਵਾਸਤੇ। ਅੱਧੇ ਆਰਟਿਸਟ ਚਲੇ ਗਏ ਆ ਤੇ ਅੱਧੇ ਰਹਿ ਗਏ ਆ। ਸੋ ਜੱਗੀ ਇੱਧਰ ਕਰ ਰਿਹਾ ਗੱਲਬਾਤ ਭੋਲੇ ਨਾਲ ਤੇ ਆਪਾਂ ਹੋ ਗਏ ਆ ਰੈਡੀ। ਤੇ ਚਲੋ ਜੀ, ਹੁਣ ਗੱਡੀ 'ਚ ਬੈਠ ਕੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਆ, ਨਾਲ ਜੱਗੀ ਦੀਆਂ ਕਰਾਉਂਦੇ ਆ। ਇਹ ਹੈਗਾ ਜੀ ਜੱਸ ਢਿੱਲੋਂ, ਮੇਰਾ ਕੜਮ ਵੀ ਆ, ਮੇਰਾ ਹਣਸਾ ਵੀ ਆ।
ਤੇ ਇਹ ਸਾਡੇ ਮੈਡਮ ਜੀ ਨੇ Kuldeep Dosanjh ji, best cook, best actor, best director and best ਇਨਸਾਨ।
ਹੂੰ ਹਾਂ ਸੱਚੀ, ਵੈਸਟ ਜਾਨ ਰਾਮ ਸਰੂਪ ਦੀ।
ਹਾਓ ਆ ਗਿਆ।
ਸੋ ਇਹ ਸੀ ਜੱਸ ਢਿੱਲੋਂ, ਬਹੁਤ ਹੀ ਪਿਆਰਾ ਆਰਟਿਸਟ, ਬਹੁਤ ਹੀ ਪਿਆਰਾ ਸਾਡਾ ਬੱਚਾ। ਹਰ ਕਰੈਕਟਰ ਵਿੱਚ ਢਲ ਜਾਂਦਾ ਇਹ ਤੇ ਹਰ ਕਰੈਕਟਰ ਵਿੱਚ।
ਲੈ ਮੈਂ ਤੈਨੂੰ
ਹੀਰ, ਤੈਨੂੰ ਠੰਡ ਨਹੀਂ ਲੱਗਦੀ?
ਇਹਨੂੰ ਕਿੱਥੇ ਠੰਡ ਲੱਗਦੀ ਐ?
ਠੰਡ ਲੱਗਦੀ ਨਹੀਂ ਤੈਨੂੰ?
ਇਹਨੂੰ ਨੀ ਠੰਡ ਲੱਗਦੀ ਜੀ।
ਕਿਹੜਾ ਲੱਗਦੀ, ਕੱਲੀ ਆਹੀ ਟੀ-ਸ਼ਰਟ ਜਿਹਾ ਪਾ ਕੇ ਫਿਰਦਾ।
ਆਹ ਦੇਖੋ ਜੀ, ਕੋਟੀ ਕਿੰਨੀ ਮੋਟੀ ਐ, ਦੇਖੋ ਜੀ।
ਕੀ ਬੋਲਦੀ?
ਕੀ ਬੋਲਦੀ ਕੀ?
ਮੇਰਾ ਮੁੰਡਾ ਤੇ ਕੁੜੀ ਨੂੰ ਕੀ ਬੋਲਦੀ? ਓਏ ਹਰਮਨੀ
ਤੇਰੇ ਭਈਏ ਦੇ ਮੁੰਡਾ, ਭਈਏ ਦੀ, ਭਈਏ ਦੀ।
ਨਾ, ਮੇਰੀ ਗੱਲ ਸੁਣ, ਇਹ ਹੈਗਾ ਮੇਰਾ ਮੁੰਡਾ ਤੇ ਮੇਰੀ ਨੂੰਹ ਹੈਗੀ।
ਰੱਖ ਲਓ ਬਈ।
ਜੱਗੀ ਆ ਮੇਰੀ ਘਰ ਵਾਲੀ।
ਇੰਦਰ ਸਾਡੇ ਨਾਲ ਹੀ ਜਾਣਾ?
ਆ ਮੈਨੂੰ ਲੱਗਦਾ ਸੀਨ ਕਰਨਾ ਹੀ ਇੱਕ ਹੋਰ।
ਓਕੇ।
ਹਾਂਜੀ।
ਕੀ
ਕਾਹਦੇ ਵਿੱਚ ਬੈਠੀ ਆ ਗੱਡੀ 'ਚ ਆਪਾਂ?
ਆ ਮੇਰੀ ਘਰ ਵਾਲੀ।
ਫਟੇ ਮੂੰਹ ਤੇਰੇ।
ਫਿਰ ਜਾਊ ਛੱਡਣ ਕੌਣ ਜਾਊ?
ਆ ਜੱਗੀ
ਜੱਗੀ ਚੱਲ ਮੇਰੇ ਸੋਹਣਿਆ।
ਚੱਲਦੇ ਚੱਲਦੇ।
ਹੁਣ ਆਇਆ ਐਨ ਭਈਏ ਦੇ ਕਰੈਕਟਰ 'ਚ।
ਨਹੀਂ ਆਇਆ ਸੀ ਮੈਂ ਰਾਤ। ਕਿਹੜਾ?
ਇਹਦਾ ਤਾਂ ਰਹਿ ਹੀ ਗਿਆ।
ਆਪਣਾ ਆ ਗਿਆ ਲਾਸਟ ਕੰਮ।
ਓਹੋ।
ਨਹੀਂ ਨਹੀਂ, ਉਹ
ਇੱਕ ਤੂੰ ਲਾ ਲਾ ਬਸ ਕੈਮਰਾ ਉਧਰ, ਹਰਮਨ ਕਾਲ ਵਾਲੇ ਦੇ ਆ ਜੂਗਾ।
ਲਾਸਟ ਕੰਮ ਕਹਿੰਦੇ ਨੇ।
ਇੱਕ ਦੂਜੇ ਦਾ ਇੱਕ ਦੂਜੇ ਦਾ ਫਲੋ।
ਹਾਂਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਹੈਗਾ ਮੇਰਾ ਅੱਜ ਹੈਗਾ ਮੇਰਾ ਪਹਿਲਾ ਵਲੌਗ ਤੇ ਅੱਜ ਮੇਰਾ ਪਹਿਲਾ ਵਲੌਗ ਹੈ ਤੇ ਅੱਜ ਤੋਂ ਹੀ ਕਰਦੇ ਆਪਾਂ ਦੀ ਐਂਡ।
ਖੜ ਜਾ ਇੱਕ ਮਿੰਟ, ਇੱਕ ਮਿੰਟ, ਚੱਲਣ ਦੇ। ਓਹੋ, ਕੱਟਤਾ।
ਹਾਂਜੀ ਬਾਈ, ਚੱਲੇ ਆ ਹੁਣ ਸਾਰੇ ਆਪੋ ਆਪਣੇ ਘਰਾਂ ਨੂੰ। ਤੇ ਸਾਡੇ ਖੜੇ ਆ ਦੋਸਾਂਝ ਮੈਮ। ਹਾਂਜੀ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਉੱਧਰ ਵੀ ਬਲੌਗ ਬਣ ਰਿਹਾ।
ਵਲੋਗੋ ਵਲੋਗ ਹੋਇਆ ਕੰਮ, ਵਲੋਗੋ ਵਲੋਗ ਹੋਇਆ ਕੰਮ। ਕੀੜੂ ਤੇਰੇ ਤੇ ਕਲੋਜ਼ ਲਾਇਆ ਆ,
ਇੱਥੇ ਸਾਨਾਂ ਨੇ ਸਾਰੇ ਬਣ ਗਏ ਬਲੌਗ ਤੇ ਬਲੌਗ, ਜੱਗੀ ਬਲੌਗ ਤੇ
ਕੀੜੂ ਤੇ ਤੇ ਕਲੋਜ਼ ਲਾਇਆ ਆ।
ਆ ਲਓ, ਤੁਹਾਨੂੰ ਦੁੱਧ ਪਿਆ ਰਿਹਾ ਜੀ, ਦੁੱਧ ਪੀਓ ਜੀ।
ਸਾਹਮਣੇ ਆ ਤੇ ਦੋਸਾਂਝ ਬਲੌਗ ਤੇ
ਉਹ ਬੱਸ ਕਰ।
ਸੱਚੀ।
ਸਾਡੇ ਹੀਰ ਬਲੌਗ ਨੇ ਲੁਕੋਤਾ ਤੇ ਉਧਰ ਪੂਰਾ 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 ਜੱਕਾ ਜੋੜਿਆ ਹੋਇਆ।
ਇਹ ਤਾਂ ਵਲੌਗ ਆਪਸ
ਲਓ ਜੀ, ਗੱਡੀ ਵਿੱਚ ਬਹਿ ਗਏ ਆ ਭਈਆ, ਹੀਰ ਤੇ ਇੰਦਰ ਤੇ ਜੱਗੀ ਜੱਟ। ਇਹਨਾਂ ਦੇ ਪੇਜ
ਹਾਂਜੀ।
ਓਏ ਆਪਣੀ ਨੋ ਭਈਏ ਕੋਲ ਬਿਠਾਈ ਹੋਈ ਆ ਹੈ, ਇਹਨੂੰ ਭਜਾ ਕੇ ਲੈ ਜਾਣਾ ਓਏ।
ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਸੋ ਹੁਣ ਅਸੀਂ ਚੱਲੇ ਆਈਟੀਆਈ ਚੌਂਕ ਹੀਰ ਤੇ ਉਹਦਾ ਸੀਨ ਕੱਢਣ ਹਰਮਨੀਆਂ ਦਾ।
ਹਰਮਨੀ
ਹਰਮਨ
ਹਰਮਨੀਆਂ
ਮੈਂ ਵੀ ਵਿੱਚ ਹੈਗਾ।
ਓਏ ਆ ਸਭ ਬੋਲੋ ਮੈਂ
ਹਰਮਨੀਆਂ ਨਹੀਂ ਹੈ। ਆਈਟੀਆਈ ਚੌਂਕ ਸਾਨੂੰ ਤਣਗੇ ਚਾਰ ਪੈਂਤੀ ਵਾਲੀ ਬੱਸ
ਫਿਰ ਉਹ
ਝਾੜ ਕਰਦੀ ਆ ਓਏ, ਸੱਚੀ ਝਾੜ ਕਰਦੀ ਸੀ, ਤੈਨੂੰ ਫੀਲ ਹੋਇਆ?
ਮਿਲੂਗੀ।
ਉਹੀ ਦੇਖੀ ਤੇ ਸਵੇਰੇ ਢੰਗ ਕਰੀ ਜਾਂਦਾ
ਕਿਉਂ ਪਿੱਟ ਸਿਆਪਾ ਕਿਉਂ ਪਾ ਲਿਆ ਬਈ ਤੂੰ?
ਕਰੇ। ਸਟ੍ਰੀਕ ਨਹੀਂ ਪਾਈ, ਮੈਂ ਕਿਹਾ ਮਾਂ ਕੋਲ
ਉਹ ਪਿੱਟਣ ਕਿਉਂ ਲੱਗ ਪਿਆ ਵੇ ਭਈਆ?
ਉਹ ਮੈਨੂੰ ਇਹ ਭਈਆ ਕਹਿੰਦੀ ਆ। ਹੁਣ ਮੈਂ ਪੰਜਾਬੀ ਬਣ ਗਿਆ। ਨੰਦੀ ਸਰਦਾਰ ਕਹਿੰਦਾ ਤੂੰ ਮੇਰਾ ਬੇਟਾ ਹੈ, ਮੈਂ ਤੇਰਾ ਵੀ ਬੇਟਾ। ਇਹਦੀ ਭੈਣ ਦੀ ਓਏ ਬੋਲਦੀ ਕਿੱਕਣ ਤੂੰ ਤੇਰੀ ਦੀ ਉਹਦੀ ਉਹਦੀ ਹਰਮਨ ਕੀ ਕਰੇਗਾ ਓਏ?
ਮੈਨੂੰ ਬੁਲਾ ਲਓ।
ਆ ਦੇਖ ਤੁਹਾਨੂੰ ਹੁਣ
ਸੋ ਦੋਸਤੋ, ਬਲੌਗ ਦਾ ਇੱਥੇ ਕਰਦੇ ਆ ਐਂਡ ਤੇ ਕੱਲ ਨੂੰ ਮਿਲਦੇ ਆ
ਇਹ ਨਹੀਂ ਹੋਰ ਕੀ ਕਰਦੇ ਨੇ?
ਅਰਜਨ ਪੁੱਗੀ
ਜੱਗੀ ਟੀਵੀ ਦੇ ਸੈੱਟ ਤੇ।
ਓ ਮਾਈ ਗੋਡ,
ਕੱਲ ਨੂੰ ਹੈਗਾ ਜੱਗੀ ਟੀਵੀ ਦੇ ਸੈੱਟ ਤੇ ਸ਼ੂਟ ਸਾਡਾ। ਸੋ ਮਿਲਦੇ ਆ ਕੱਲ ਨੂੰ, ਬਾਏ।
ਇਹਦੀ ਦੀ
ਸਾਰੇ ਰੱਖ
ਮੁੰਡੇ ਯਾਰ ਦੋਸਤਾ
ਇੰਦਰ ਤੇ ਹਰਮਨ ਜਾ ਰਹੇ ਆ।
ਹੈ ਯਾਰੀ ਦੇਖੋ
ਦੇਖੋ, ਸਾਨੂੰ ਗੱਡੀਆਂ 'ਚ ਬਿਠਾਇਆ ਆ, ਵਿਚਾਰੇ ਮੋਟਰਸਾਈਕਲ ਸਕੂਟਰਾਂ ਤੇ।
ਇਹ ਲੈ, ਇਹ ਗੱਲ ਹੈਗੀ ਆ।
ਹੁਣ ਥਾਰ ਲੈ ਕੇ ਆਉਣਗੇ, ਹੁਣ ਥਾਰ ਲੈ ਕੇ ਆਉਣਗੇ ਇਹ।
ਮਗਰੇ ਤਾਰ ਲੈ ਕੇ ਆਉਣਗੇ ਤੇ ਸਿਕਿਉਰਿਟੀ ਦਸ ਮੈਡਮ ਦੀ। ਉਹ ਜਾਂਦਾ ਓਏ ਨੰਦੀ ਸਰਦਾਰ, ਕੋਟ ਪਾਇਆ ਲਾਲੋ ਲਾਲ।
ਬੜੇ ਪਿਆਰੇ ਆ ਦੋਨੇ ਹੀ, ਬਹੁਤ ਹੀ ਅੱਛੇ।
ਕਿਹਦੇ ਪੈਂਦੀ ਆ? ਕੀ ਪੈਂਦਾ
ਆ ਦੇਖੀ, ਹੁਣ ਤੇਰਾ ਬਣ ਗਿਆ, ਠੀਕ ਹੈ।
ਇਹ ਚੱਕ, ਇੰਦਰ ਚਲ ਗਿਆ ਮੋਹਰੇ ਤੇ ਹਰਮਨ ਰਹਿ ਗਿਆ ਪਿੱਛੇ।
ਸਾਰਿਆਂ ਦੀ ਮੁੰਡਾ ਮੈਨੂੰ ਨਹੀਂ ਕਹਿੰਦਾ ਮੈਂ ਤਾਂ ਰਿਕੁਐਸਟ ਚੱਕੀ ਗਿਆ।
ਟੈ ਟੈ ਟੈ, ਹੁਣ ਇਹਨਾਂ ਦੀ ਗੱਡੀ ਮੁੜੂ।
ਉਹ ਕਹਿੰਦਾ ਤੂੰ ਕਹਿੰਦਾ ਐਕਸੈਪਟ ਕਰੀ ਜਾਂਦਾ। ਮੈਂ ਕਿਹਾ ਵੀ ਇਹ ਵੀ ਹੁਣ ਮੈਨੂੰ ਉਹ ਫੋਲੋ ਕੀਤਾ। ਉਹ ਕਹਿੰਦਾ ਯਾਰ ਜਾ ਪਰੇ, ਕਹਿੰਦਾ ਤੈਨੂੰ ਸਨੈਪਚੈਟ ਮੈਨੂੰ ਪਤਾ ਹੀ ਨਹੀਂ ਸੀ ਇਹਦੇ ਬਾਰੇ।
ਸਨੈਪ ਮੈਪ ਤੇ ਵੀ ਪਾਈ ਜਾਂਦਾ ਹੁੰਦਾ ਹੈ ਤੂੰ ਨਾਲ ਦੀ ਨਾਲ ਹੀ।
ਮੈਨੂੰ ਨਹੀਂ ਪਤਾ ਕਿਹਦੇ ਪਾਇਆ ਕਿਹਦੇ ਨਹੀਂ।
ਯਾਰ ਇੱਕ
ਇੱਥੋਂ ਮੁੜੇ ਨਹੀਂ।
ਕੀ ਪਤਾ।
ਉਹ ਆ ਸ਼ਾਦਲੀ ਲੰਘਾਉਣਗੇ ਤੁਹਾਨੂੰ ਪਹਿਲਾਂ
ਬਸ ਫਿਰ ਤੈਨੂੰ ਸਾਰਿਆਂ ਨੂੰ ਭੇਜਣ ਦੀ ਲੋੜ ਨਹੀਂ ਪੈ ਕਰੂਗੀ।
ਇਹ ਕਹਿੰਦਾ ਥਾਰ ਲੈ ਕੇ ਆਉਣਾ, ਇਹ ਸਿੱਧਾ ਹੀ ਚਲੇ ਗਿਆ।
ਇੱਕ ਬਟਨ ਕਲਿੱਕ ਕਰੇਂਗੀ, ਸਭ ਨੂੰ
ਸੌਂਗਾ ਮੈਨੂੰ ਤੂੰ ਯਾਰ
ਆਹ ਉਰੇ ਆਪਣੀ ਕੋਈ ਹੋਰ ਗੱਡੀਆਂ ਖੜੀਆਂ ਨੇ।
ਅੱਛਾ, ਆਪਣੀਆਂ ਉਰੇ ਖੜੀਆਂ ਗੱਡੀਆਂ।
ਆਇਆ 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 ਕਰੀ ਜਾਂਦਾ ਮੈਂ।
ਮੈਂ ਵੀ ਕਰ ਦਿੰਦੀ ਸੀ।
ਮੈਨੂੰ ਸਹੀ ਸੱਚੀ ਨਹੀਂ ਆਉਂਦੀ ਇਹ।